ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਗੁਸ਼ਰਨਜੀਤ ਸਿੰਘ ਹੈ ਜੀ ਮੈਂ ਕੱਪੜੇ ਦਾ ਰੈਡੀमेड ਦਾ ਕਾਰੋਬਾਰ ਕਰਦਾ ਜੀ ਰਤਨ ਸਿੰਘ ਚੌਂਕ ਵਿਖੇ ਇਸ ਤੋਂ ਪਹਿਲਾਂ ਮੇਰੀ ਬਰਿੰਦਾਵਨ ਗਾਰਡਨ ਦੇ ਬਾਹਰ ਰੈਡੀमेड ਦੀ ਦੁਕਾਨ ਸੀ ਜਿਸ ਨੂੰ 22 11 2024 ਨੂੰ ਮੇਰੇ ਸਕੇ ਭਰਾਵਾਂ ਵੱਲੋਂ ਤੇ ਨਾਲ ਮੇਰੀ ਭੈਣ ਵੱਲੋਂ ਅੱਗ ਲਗਾ ਕੇ ਰਾਖ ਕਰ ਦਿੱਤਾ ਗਿਆ ਜਿਸ ਵਿੱਚ ਮੇਰਾ ਕਰੋੜਾਂ ਦਾ ਨੁਕਸਾਨ ਹੋਇਆ ਤੇ ਮੈਂ ਇਸ ਟਾਈਮ ਆਪਣੀ ਉਸ ਸਥਿਤੀ ਕਰਕੇ ਬਹੁਤ ਜ਼ਿਆਦਾ ਡਾਊਨ ਚੱਲ ਰਿਹਾ ਠੀਕ ਹੈ ਜੀ ਇਸ ਇਹ ਸਰਕਾਰ ਵੱਲੋਂ ਮਤਲਬ ਉਸ ਉਹਦੇ ਵਿੱਚ ਪਰਚੇ ਦਰਜ ਕਰਕੇ ਮੇਰੇ ਦੋਵੇਂ ਭਰਾਵਾਂ ਨੂੰ ਤੇ ਮੇਰੀ ਭੈਣ ਨੂੰ ਕੇਂਦਰੀ ਜੇਲ੍ਹ ਚ ਬੰਦ ਕਰ ਦਿੱਤਾ ਗਿਆ ਤੇ ਹੁਣ ਕੱਲ ਰਾਤੀ ਮੈਂ ਆਪਣੀ ਦੁਕਾਨ ਵਧਾ ਕੇ ਬਾਈ ਬਾਈ 5 2005 ਸਿੰਘ ਚੌਂਕ ਜੀ ਦੁਕਾਨ ਵਧਾ ਕੇ ਆਪਣੀ ਮੈਂ ਆਪਣੇ ਘਰ ਜਾ ਰਿਹਾ ਸਾਂ ਤੇ ਰਸਤੇ 'ਚ ਮੈਨੂੰ ਸੂਰਜਾਬਨੀ ਦੇ ਮੋੜ ਤੇ ਜੋ ਮੇਰਾ ਘਰ ਦੇ ਬਾਹਰ ਮਤਲਬ ਮੋੜ ਪੈਂਦਾ ਸੂਰਜਾਬਨੀ ਪ੍ਰੀਤਮਨੀ ਦੇ ਬਾਹਰ ਮੋੜ ਤੇ ਮੈਨੂੰ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਘੇਰਾ ਪਾਇਆ ਗਿਆ ਉਨਾਂ ਮੇਰੀ ਐਕਟਿਵਾ ਰੋਕੀ ਐਕਟਿਵਾ ਰੋਕ ਕੇ ਉਹਨਾਂ ਮੈਨੂੰ ਪੈਂਦੀ ਸੱਟੇ ਹੀ ਪੁੱਛਿਆ ਕਿ ਜੋ ਤੂੰ ਆਪਣੇ ਭਰਾਵਾਂ ਤੇ ਕੇਸ ਕੀਤਾ ਹੈ ਉਹ ਵਾਪਸ ਲੈ ਲੈ ਜੇ ਤੂੰ ਇਹ ਕੇਸ ਵਾਪਸ ਨਾ ਲਿਆ ਤੇ ਇਸ ਦੇ ਵਿੱਚ ਤੈਨੂੰ ਤੇ ਤੇਰੇ ਪਰਿਵਾਰ ਨੂੰ ਖਤਮ ਕਰ ਦਿੱਤਾ ਜਾਏਗਾ ਗੁਰਪ੍ਰੀਤ ਸਿੰਘ ਹੁਣ ਅਜੇ 10 ਦਿਨ ਹੋਏ ਬੇਲ ਤੇ ਆਇਆ ਤੇ ਨਾਲੇ ਮੈਨੂੰ ਤਾਂ ਗਿਆਨੀਆਂ ਸ਼ੁਰੂ ਹੋ ਗਈਆਂ ਮੈਂ ਸਰਕਾਰ ਕੋਲ ਹੀ ਮੰਗ ਕਰਦਾ ਕਿ ਮੇਰਾ ਤੇ ਮੇਰੇ ਪਰਿਵਾਰ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ ਮੈਂ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਚੋਲੀ ਅੱਡ ਕੇ ਬੇਨਤੀ ਕਰਦਾ ਕਿ ਮੇਰਾ ਮੇਰੇ ਬੱਚਿਆਂ ਦਾ ਸਵਾ ਕੋਈ ਨਹੀਂ ਹੈ ਜੇ ਮੈਨੂੰ ਕੁਝ ਹੁੰਦਾ ਤੇ ਇਹਦੇ ਸਾਰੇ ਜ਼ਿੰਮੇਵਾਰ ਮੇਰਾ ਪਰਿਵਾਰ ਮੇਰੇ ਜਿਹੜਾ ਮੇਰੇ ਪਰਿਵਾਰ ਹੋਏਗਾ ਇਹਦੇ ਵਿੱਚ ਮੇਰੀ ਸਾਲੀ ਮੈਨੂੰ ਇਸ ਤੋਂ ਪਹਿਲਾਂ ਬੜੀ ਚਿਰ ਦੀਆਂ ਧਮਕੀਆਂ ਲਾ ਰਹੀਆਂ ਹਨ ਜਿਨ੍ਹਾਂ ਨੇ ਹਮਸਲਾ ਹੋ ਕੇ ਸਾਰਾ ਕੰਮ ਨਾਲ ਕੀਤਾ ਸੀ ਤੇ ਕਿਨਾਂ ਦਾ ਪਰ ਉਸ ਉਸ ਦੇ ਅਜੇ ਬੰਦੀ ਉਹ ਇੱਥੇ ਕਾਰਵਾਈ ਨਹੀਂ ਹੋਈ ਠੀਕ ਹੈ ਜੀ ਉਹ ਮਾਂਜੋਗ ਅਦਾਲਤ ਵਿੱਚ ਅਜੇ ਅਰਜੀ ਲਾਈ ਹੋਈ ਹੈ ਜੋ ਮਾਂਜੋਗ ਅਦਾਲਤ ਫੈਸਲਾ ਕਰੇਗੀ ਮੈਨੂੰ ਮਨਜ਼ੂਰ ਹੋਏਗਾ ਜੀ ਪਰ ਮੇਰੀ ਸੁਰੱਖਿਆ ਇਹਨਾਂ ਤੋਂ ਯਕੀਨੀ ਬਣਾਈ ਜਾਵੇ ਸਰ ਰਾਤੀ ਮੈਂ ਰੈਗੂਲਰ ਟਾਈਮ ਜੀ ਆਪਣਾ 10 ਤੋਂ ਲੈ ਕੇ 11 ਵਜੇ ਦੇ ਵਿੱਚ ਵਿੱਚ ਹੋਏਗਾ ਜੀ ਰਾਤੀ ਦੁਕਾਨ ਬੰਦਾਂ ਦਾ ਟਾਈਮ ਆਹੀ ਹੈ ਜੀ ਸਰ ਉਹਨਾਂ ਦੇ ਕੋਲ ਇੱਕ ਪਿਸਤੌਲ ਹੀ ਤੇ ਕਿਨਾਂ ਦਾ ਜਿੰਨੇ ਉਹਨੇ ਕਿਨਾਂ ਦਾ ਕਿਹਾ ਕਿ ਹੁਣ ਤੈਨੂੰ ਇਹ ਵਿਖਾਈਊ ਤੇ ਇਸ ਤੋਂ ਬਾਅਦ ਤੇਤੇ ਚਲਨੀ ਠੀਕ ਹੈ ਤੇ ਮੈਂ ਸਰ ਉੱਥੋਂ ਕਿਨਾਂ ਦਾ ਉਹਨਾਂ ਦਾ 2-4 ਮਿੰਟ ਹੀ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਕੋਈ ਮੇਰੀ ਤਲਾਸ਼ੀ ਨਹੀਂ ਲਈ ਕੋਈ ਮੇਰੇ ਕੋਲ ਪੈਸੇ ਮੇਰੇ ਕੋਲ ਕੈਸ਼ ਹੀ 15-2000 ਰੁਪਏ ਮੇਰੀ ਦੁਕਾਨ ਦੀ ਸੇਲ ਹੀ ਪਰ ਉਹਨਾਂ ਨੇ ਮੇਰੇ ਕੋਲ ਕੋਈ ਪੈਸੇ ਨਹੀਂ ਖੋਏ ਕੋਈ ਮੇਰੇ ਨਾਲ ਮੰਨ ਲਓ ਮੇਰੀ ਤਲਾਸ਼ੀ ਦੂਸ਼ੀ ਨਹੀਂ ਲਈ ਉਹ ਸਿਰਫ ਮੈਨੂੰ ਮੈਨਾਂ ਧੂਕ ਵਸਿਟੀ ਕੀਤੀ ਮੈਨਾਂ ਨੂੰ ਧੌਣ ਤੋਂ ਫੜ ਕੇ ਤੇ ਸਿਰਫ ਉਹਨਾਂ ਨੇ ਮੈਨੂੰ ਕਿਨਾਂ ਦਾ ਕਰਕੇ ਤੇ ਡਰਾਇਆ ਤੇ ਜਿਹੜਾ ਪਸਟੋਰ ਕਿਨਾਂ ਹੁਣ ਐ ਦਿਖਾਈਓ ਗਾਂ ਚੱਲਣੀ ਤੇ ਮੈਂ ਸਰ ਉਸ ਉਸ ਵਾਕਿਆ ਨੂੰ ਵੇਖ ਕੇ ਸ਼ੌਕ ਹੋ ਗਿਆ ਕਿ ਯਾਰ ਇੱਕਦਮ ਮੈਂ ਤਾਂ ਸਰ ਅੱਗੇ ਅੱਗੇ ਟੈਨਸ਼ਨ ਚਾ ਕਿ ਮੇਰਾ ਸਰ ਮੈਨੂੰ ਦੱਸਿਆ ਜਾਵੇ ਮੇਰਾ ਕਸੂਰ ਕੀ ਆ ਮੈਂ ਝੋਲੀ ਅੱਡ ਕੇ ਪੁੱਛਦਾ ਕਿ ਮੇਰਾ ਕਸੂਰ ਦੱਸ ਦੋ ਠੀਕ ਆ ਮਰਨਾ ਤੇ ਕਿ ਦਿਨ ਸਾਹਮਣੇ ਆ ਪਰ ਇਹੋ ਜੀ ਮੌਤ ਨਾਲੋਂ ਮੈਂ ਜੀਣਾ ਨਹੀਂ ਕਿਹਾ ਰਾਂ ਕੀ ਕਰਾਂਗੇ ਇਹੋ ਜੀ ਮੌਜ ਇਹੋ ਜ਼ਿੰਦਗੀ ਜੀ ਕੇ ਜਿੱਚ ਮੈਨੂੰ ਬੇਨਾਗਾ ਡਰਿਆ ਕਿ ਮੈਂ ਘਰੋਂ ਰੋਜ਼ ਦੁਕਾਨਦਾਰਾਂ ਬੰਦਾ ਸਰ ਮੈਂ ਦੁਕਾਨ ਤੇ ਜਾਣਾ ਰੋਜ਼ ਮੇਰੇ ਬੱਚੇ ਸਕੂਲ ਜਾਂਦੇ ਨੇ ਮੇਰੀ ਵਾਈਫ ਇਕੱਲੀ ਦੁਕਾਨ ਤੇ ਹੁੰਦੀ ਘਰ ਹੁੰਦੀ ਇਕੱਲੀ ਸਰ ਇਹਦੇ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕਰ ਰਿਹਾ ਮੈਨੂੰ ਅਸ਼ਿਪੀ ਸੀਪੀ ਸਾਹਿਬ ਵੱਲੋਂ ਇੱਕ ਅਸ਼ਵਾਸ਼ਣ ਦਵਾਇਆ ਗਿਆ ਕਿ ਤੁਹਾਡੀ ਜੋਗ ਦਰਖਾਸਤ ਆਈ ਹੈ ਜੀ ਇਹਦੇ ਬਣਦੀ ਕਾਰਵਾਈ ਕੀਤੀ ਜਾਏਗੀ ਮੈਨੂੰ ਕਾਨੂੰਨ ਤੇ ਪੂਰਾ ਭਰੋਸਾ ਸਰ ਮੈਂ ਕਾਨੂੰਨ ਕਾਨੂੰਨ ਦੀ ਹੀ ਜਿੱਤ ਅਕਸਰ ਕਾਨੂੰਨ ਦੀ ਹੀ ਜਿੱਤ ਹੈ ਸਰ ਠੀਕ ਹੈ ਨਾ ਜੀ ਮੈਨੂੰ